ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਦੇ ਹਾਂ ਸ਼ਬਦ ਬੋਧ ਦਾ ਪਹਿਲਾ ਭਾਗ। ਜਿਵੇਂ ਸ਼ਬਦ ਬੋਧ ਅਸੀਂ ਪਿਛਲੀ ਵੀਡੀਓ 'ਚ ਦੇਖਿਆ ਸੀ ਕਿ 8 ਤਰ੍ਹਾਂ ਦੇ ਹੁੰਦੇ ਨੇ ਤੇ ਉਸ ਦੇ ਵਿੱਚੋਂ ਪਹਿਲਾ ਜਿਹੜਾ ਭਾਗ ਹੈ ਉਹ ਨਾਮ ਹੈ, ਜਿਹਦੇ ਵਿੱਚ ਚੀਜ਼ਾਂ ਦਾ ਨਾਮ ਦੀ ਗੱਲ ਹੁੰਦੀ ਸੀ, ਉਹ ਆਪਾਂ ਅੱਜ ਪੜ੍ਹ ਰਹੇ ਹਾਂ। ਦੇਖੋ, ਮਨੁੱਖ ਨੇ ਆਪਣੇ ਆਲੇ ਦੁਆਲੇ ਵਿੱਚ ਮਿਲਦੇ ਸਾਰੇ ਜੀਵ ਜੰਤੂਆਂ, ਵਸਤੂਆਂ, ਸਥਾਨਾਂ ਤੇ ਭਾਵਨਾਵਾਂ ਆਦਿ ਨੂੰ ਕੋਈ ਨਾ ਕੋਈ ਨਾਮ ਦਿੱਤਾ ਹੈ। ਠੀਕ ਹੈ ਜੀ। ਦੇਖੋ, ਜਿਵੇਂ ਜੀਵ ਜੰਤੂ ਹੋ ਗਏ, ਵਸਤੂਆਂ ਹੋ ਗਈਆਂ, ਚੀਜ਼ਾਂ, ਸਥਾਨਾਂ, ਜਗ੍ਹਾ, ਪਿੰਡ, ਸ਼ਹਿਰ, ਗਲੀ, ਮੁਹੱਲਾ, ਹੈ ਨਾ, ਉਹਨਾਂ ਦੇ ਨਾਮ ਤੇ ਭਾਵਨਾਵਾਂ, ਫੀਲਿੰਗ ਆਪਣੀ, ਜਿਵੇਂ ਖੁਸ਼ੀ, ਗਮੀ, ਸਰਦੀ, ਭੁੱਖ, ਪਿਆਸ ਸਾਨੂੰ ਮਹਿਸੂਸ ਹੁੰਦੀ ਹੈ, ਉਹਨਾਂ ਨੂੰ ਕੋਈ ਨਾ ਕੋਈ ਨਾਮ ਜ਼ਰੂਰ ਦਿੱਤਾ ਹੈ। ਮਨੁੱਖ ਦੇ ਮਨ ਤੇ ਸਰੀਰ ਦੀਆਂ ਅਵਸਥਾਵਾਂ, ਪ੍ਰਕਿਰਤੀ ਦੀਆਂ ਹਾਲਤਾਂ ਆਦਿ ਨੂੰ ਕੋਈ ਨਾ ਕੋਈ ਨਾਮ ਦਿੱਤਾ ਹੈ। ਫਿਰ ਉਹਨਾਂ ਨੇ ਮਨੁੱਖੀ ਮਨ, ਸਾਡੇ ਮਨੁੱਖ ਦੇ ਮਨ ਦੀ ਉਹੀ ਫੀਲਿੰਗ ਹੋ ਗਈ, ਹੈ ਨਾ, ਵੀ ਕਦੇ ਉਦਾਸ ਹੁੰਦਾ, ਕਦੇ ਖੁਸ਼ ਹੁੰਦਾ, ਕਦੇ ਉਤਸ਼ਾਹਿਤ ਹੁੰਦਾ, ਉਹਨਾਂ ਨੂੰ ਅਤੇ ਸਰੀਰ ਦੀਆਂ ਅਵਸਥਾਵਾਂ ਨੂੰ। ਅਸੀਂ ਬਿਮਾਰ ਹੋ ਜਾਂਦੇ ਹਾਂ, ਹੈ ਨਾ, ਬੁਖਾਰ ਹੋ ਜਾਂਦਾ, ਠੰਡ ਲੱਗਣ ਲੱਗ ਜਾਂਦੀ ਹੈ, ਉਹਨਾਂ ਨੂੰ ਅਤੇ ਪ੍ਰਕਿਰਤੀ ਦੀਆਂ ਹਾਲਾਤਾਂ, ਮੌਸਮ ਜਿੱਦਾਂ ਦਾ ਹੁੰਦਾ, ਉਹਨੂੰ ਕੋਈ ਨਾ ਕੋਈ ਨਾਂ ਦਿੱਤਾ। ਦਰਅਸਲ ਕਿਸੇ ਵੀ ਭਾਸ਼ਾ ਦੀ ਸ਼ਬਦ ਸੂਚੀ ਵਿੱਚ ਨਾਮ ਸ਼ਬਦਾਂ ਦੀ ਗਿਣਤੀ ਅਸੀਮਤ ਹੁੰਦੀ ਹੈ। ਇਹਨਾਂ ਦੀ ਸੂਚੀ ਵਿੱਚ ਨਵੇਂ ਸ਼ਬਦ ਸ਼ਾਮਲ ਹੁੰਦੇ ਰਹਿੰਦੇ ਹਨ ਅਤੇ ਪੁਰਾਣੇ ਵਰਤੋਂ ਵਿੱਚੋਂ ਬਾਹਰ ਨਿਕਲ ਜਾਂਦੇ ਹਨ। ਜਿਵੇਂ ਪੰਜਾਬ ਦੀ ਖੇਤੀਬਾੜੀ ਵਿੱਚ ਵਰਤੇ ਜਾਣ ਵਾਲੇ ਪੁਰਾਣੇ ਸੰਦ, ਹੈ ਨਾ, ਅਤੇ ਸੰਦਾਂ ਵਾਲੇ ਸ਼ਬਦ ਪੂਰੀ ਤਰ੍ਹਾਂ ਅਲੋਪ ਹੋ ਗਏ ਹਨ, ਜਿਵੇਂ ਤਰਪਾਲੀ, ਸੁਹਾਗੀ, ਉਲਟਾਵਾਂ, ਹਲ, ਸਲੰਗ, ਪੰਜਾਲੀ ਆਦਿ। ਉਹਨਾਂ ਦੀ ਥਾਂ 'ਤੇ ਆਧੁਨਿਕ ਦੌਰ ਵਿੱਚ ਵਰਤੇ ਜਾਣ ਵਾਲੇ ਮਸ਼ੀਨੀ ਸੰਦਾਂ ਨੇ ਲੈ ਲਈ ਹੈ। ਕੰਬਾਈਨ ਹੋ ਗਈ, ਥਰੈਸ਼ਰ ਹੋ ਗਿਆ, ਕਲਟੀਵੇਟਰ, ਰੋਟਾਵੇਟਰ ਆਦਿ। ਇਹਨਾਂ ਮਸ਼ੀਨਾਂ ਸੰਦਾਂ ਵਾਲੇ ਕਈ ਸ਼ਬਦ ਲੋਪ ਹੋ ਗਏ ਹਨ। ਠੀਕ ਹੈ, ਵੀ ਜਿਹੜੇ ਪੁਰਾਣੇ ਸਮੇਂ 'ਚ ਸ਼ਬਦ ਵਰਤਦੇ ਅਸੀਂ, ਉਹ ਅਲੋਪ ਹੋ ਗਏ। ਜਦੋਂ ਉਹਨਾਂ ਦੀ ਜਗ੍ਹਾ ਦੇ ਉੱਤੇ ਨਵੀਆਂ ਚੀਜ਼ਾਂ ਨੇ ਸਥਾਨ ਲੈ ਲਿਆ ਤਾਂ ਉਹਨਾਂ ਦੇ ਨਾਮ ਉਸ ਤਰੀਕੇ ਨਾਲ ਲਏ ਜਾਣ ਲੱਗੇ। ਇਸੇ ਤਰ੍ਹਾਂ ਆਧੁਨਿਕ ਸਮੇਂ ਅੰਦਰ ਨਵੇਂ ਕਿੱਤੇ ਆਰੰਭ ਹੋ ਗਏ, ਕਿੱਤਿਆਂ ਦੇ ਨਾਮ ਬਦਲ ਗਏ ਅਤੇ ਕਿੰਨੇ ਹੀ ਨਵੇਂ ਨਾਮ ਸ਼ਬਦ ਪੰਜਾਬੀ ਭਾਸ਼ਾ ਵਿੱਚ ਆ ਗਏ, ਜਿਵੇਂ mobile, computer, AC, TV, fridge ਆਦਿ। ਇਹ ਚੀਜ਼ਾਂ ਜਿਵੇਂ ਮੈਂਸ਼ਨ ਹੋਈ ਗਈਆਂ, ਸਾਇੰਸ ਤਰੱਕੀ ਕਰਦੀ ਗਈ, ਉਵੇਂ ਚੀਜ਼ਾਂ ਇਹ ਆਉਂਦੀਆਂ ਗਈਆਂ ਸਾਡੀ ਜ਼ਿੰਦਗੀ ਦੇ ਵਿੱਚ ਅਤੇ ਉਹਨਾਂ ਦੇ ਨਾਮ ਵੀ ਨਾਲ ਆਉਂਦੇ ਗਏ।
ਹੋਰ ਤਾਂ ਹੋਰ ਬੱਚਿਆਂ ਦੇ ਨਵੇਂ ਤੋਂ ਨਵੇਂ ਰੱਖੇ ਜਾਂਦੇ ਨਾਂ ਵੀ ਸ਼ਬਦਾਂ ਦੀ ਸ਼੍ਰੇਣੀ ਵਿੱਚ ਨਿੱਤ ਨਵਾਂ ਵਾਧਾ ਕਰੀ ਜਾ ਰਹੇ ਹਨ, ਕਿਉਂਕਿ ਪਹਿਲਾਂ ਸੀਮਤ ਜਿਹੇ ਸੀਗੇ। ਹੁਣ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਮਨੁੱਖ ਵਿਕਾਸ ਕਰਦਾ, ਜਿਵੇਂ ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਆਧੁਨਿਕਤਾ ਆਉਂਦੀ ਹੈ, ਅਤੇ ਉਹਨਾਂ ਦੇ ਨਾਮ ਵੀ ਵੱਧਦੇ ਜਾ ਰਹੇ ਨੇ ਅਤੇ ਜਿਹੜੇ ਪੁਰਾਣੇ ਨਾਮ ਨੇ ਉਹ ਅਲੋਪ ਹੁੰਦੇ ਜਾ ਰਹੇ ਨੇ। ਠੀਕ ਹੈ ਜੀ, ਹੁਣ ਉਹ ਨਵੇਂ ਨਾਮਾਂ ਨੇ ਆਪਣੀ ਥਾਂ ਲਈ, ਤਾਂ ਇਸ ਕਰਕੇ ਹਰੇਕ ਭਾਸ਼ਾ ਦਾ ਜਿਹੜਾ ਨਾਮ ਸ਼ਬਦ ਭੰਡਾਰ ਅਸੀਮਿਤ ਹੁੰਦਾ ਜਾ ਰਿਹਾ। ਹੁਣ ਅਸੀਂ ਦੇਖਦੇ ਹਾਂ ਕਿ ਨਾਮ ਦੀ ਪਰਿਭਾਸ਼ਾ ਕੀ ਹੈ। ਨਾਮ ਤੋਂ ਤਾਂ ਸਿੱਧਾ ਹੀ ਸਾਨੂੰ ਕਲੀਅਰ ਹੋ ਗਿਆ ਨਾਮ ਤੋਂ ਵੀ ਕਿਸੇ ਚੀਜ਼ ਦਾ ਨਾਮ, ਨਾਮ ਹੈ ਇਹ, ਪਰ ਕਿਸੇ ਚੀਜ਼ ਦਾ ਨਾਮ ਰੱਖਣਾ, ਨਾਂ ਰੱਖ ਲੈਣਾ ਉਸ ਚੀਜ਼ ਨੂੰ, ਠੀਕ ਹੈ, ਕਿ ਉਹ ਹੁੰਦਾ ਨਾਮ। ਹੁਣ ਕਿਸੇ ਵਿਅਕਤੀ, ਜੀਵ, ਵਿਅਕਤੀ ਮਨੁੱਖ, ਜੀਵ ਜੰਤੂ ਹੈ ਨਾ, ਜਾਨਵਰ ਹੋ ਗਿਆ, ਪੰਛੀ ਹੋ ਗਿਆ, ਉਹਦਾ ਨਾਮ, ਥਾਂ, ਸਥਾਨ, ਜਗ੍ਹਾ ਹੋ ਗਈ ਜਿਵੇਂ, ਵਸਤੂ ਕੋਈ ਚੀਜ਼ ਹੋ ਗਈ, ਹਾਲਤ ਕਿਹੋ ਜਿਹੀ ਸਾਡੀ ਹਾਲਤ ਹੈ, ਗੁਣ ਕਿਹੜੇ ਕਿਹੜੇ ਗੁਣ ਨੇ, ਭਾਵ ਫੀਲਿੰਗ ਸਾਡੀਆਂ ਭਾਵਨਾਵਾਂ, ਕੰਮ ਕਿਹੜੇ ਕਿਹੜੇ ਅਸੀਂ ਕਿੱਤੇ ਕਰਦੇ ਹਾਂ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਨਾਮ ਕਿਹਾ ਜਾਂਦਾ ਹੈ। ਅਸੀਂ ਦੇਖੋ ਦੁਬਾਰਾ ਆਪਾਂ ਕਰਦੇ ਹਾਂ, ਕਿਹਦੇ ਲਈ? ਕਿਸੇ ਵਿਅਕਤੀ ਦੇ ਲਈ, ਜੀਵ ਦੇ ਲਈ, ਥਾਂ ਦੇ ਲਈ, ਵਸਤੂ ਦੇ ਲਈ, ਹਾਲਤ ਦੇ ਲਈ, ਗੁਣ ਲਈ, ਭਾਵ ਲਈ, ਕੰਮ ਲਈ ਵੀ ਜਿਹੜਾ ਵੀ ਸ਼ਬਦ ਵਰਤਿਆ ਜਾਂਦਾ ਉਸਨੂੰ ਨਾਮ ਕਿਹਾ ਜਾਂਦਾ। ਅੱਗੇ ਆਪਾਂ ਉਦਾਹਰਨ ਦੇ ਰਹੇ ਹਾਂ: ਸੁਰਜੀਤ ਸਿੰਘ, ਮੁੰਡਾ, ਕੁੜੀ, ਭਰਾ, ਮਾਂ ਬਾਪ, ਪੁਰਸ਼, ਪੁਲਿਸ, ਇੱਜੜ, ਛਾਂ, ਪਟਿਆਲਾ, ਬਠਿੰਡਾ, ਕਮਰਾ, ਗਊ, ਪੈੱਨ, ਅਰਦਾਸ, ਗਰੀਬੀ, ਉੱਦਮ, ਸੁਗੰਧ, ਪੂਰਨਮਾਸੀ। ਇਹ ਕੀ ਹੋ ਗਏ? ਨਾਮ ਹੋ ਗਏ। ਠੀਕ ਹੈ, ਅੱਗੇ ਹੁਣ ਆਪਾਂ ਇਹਨਾਂ ਨੂੰ ਸੰਖੇਪ ਦੇ ਵਿੱਚ ਵੰਡਦੇ ਹਾਂ, ਵਿਆਖਿਆ ਕਰਦੇ ਹਾਂ ਆਪਾਂ ਇਹਨਾਂ ਨੂੰ। ਇਹ ਤਾਂ ਹੁਣ ਸਮੁੱਚੇ ਹੋ ਗਏ। ਹੁਣ ਅੱਗੇ ਆਪਾਂ ਦੇਖਦੇ ਆਂਗੇ ਕਿ ਇਹ ਅਲੱਗ-ਅਲੱਗ ਇਹਨਾਂ ਨੂੰ ਕਿਵੇਂ ਆਪਾਂ ਕਰ ਸਕਦੇ ਹਾਂ। ਨਿੱਜਵਾਚਕ ਨਾਮ ਪੰਜ ਤਰ੍ਹਾਂ ਦੇ ਹੁੰਦੇ ਨੇ ਨਾਮ: ਜਾਤੀਵਾਚਕ ਨਾਮ, ਸਮੂਹਵਾਚਕ ਨਾਮ, ਪਦਾਰਥਵਾਚਕ ਨਾਮ ਅਤੇ ਭਾਵਵਾਚਕ ਨਾਮ। ਸਭ ਤੋਂ ਪਹਿਲਾਂ ਦੇਖਦੇ ਆਪਾਂ ਨਿੱਜ। ਨਿੱਜ ਦਾ ਮਤਲਬ ਹੁੰਦਾ ਖਾਸ, ਸਪੈਸ਼ਲ, ਸਿਰਫ ਆਪਣਾ ਜਾਂ ਹੈ ਨਾ, ਨਿੱਜਤਾ। ਜਿਹੜੇ ਸ਼ਬਦ ਤੋਂ ਸਾਨੂੰ ਕਿਸੇ ਖਾਸ ਵਿਅਕਤੀ, ਖਾਸ ਜੀਵ, ਖਾਸ ਥਾਂ ਜਾਂ ਖਾਸ ਵਸਤੂ ਦਾ ਗਿਆਨ ਹੁੰਦਾ ਹੈ, ਉਸ ਨੂੰ ਨਿੱਜਵਾਚਕ ਨਾਮ ਕਹਿੰਦੇ ਹਨ। ਖਾਸ ਚੀਜ਼ ਦਾ, ਠੀਕ ਹੈ ਜੀ। ਜਿਵੇਂ ਭੋਲਾ, ਸ਼੍ਰੀ ਅੰਮ੍ਰਿਤਸਰ, ਸਤਲੁਜ, ਚੰਡੀਗੜ੍ਹ, ਦਿੱਲੀ, ਮਾਨਸਾ, ਕੋਈ ਵੀ ਸ਼ਹਿਰ ਜਿਹੜਾ। ਫਿਰ ਮਹਾਨ ਹਸਤੀਆਂ ਆ ਜਾਂਦੀਆਂ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਸਟੇਟ ਬੈਂਕ ਆਫ ਪਟਿਆਲਾ, ਬ੍ਰਹਿਮੰਡ, ਅਗਨੀ ਮਿਜ਼ਾਇਲ, ਭਾਰਤ ਆਦਿ। ਇਹ ਕੀ ਹੈ? ਨਿੱਜਵਾਚਕ ਨਾਮ ਨੂੰ ਖਾਸ ਨਾਮ ਵੀ ਕਿਹਾ ਜਾਂਦਾ ਹੈ, ਠੀਕ ਹੈ, ਸਪੈਸ਼ਲ ਨਾਮ ਵੀ ਕਿਹਾ ਜਾਂਦਾ ਹੈ। ਇਸ ਸ਼੍ਰੇਣੀ ਤਹਿਤ ਆਉਣ ਵਾਲੇ ਨਾਂ ਕਿਸੇ ਰੁਤਬੇ ਕਰਕੇ ਖਾਸ ਨਹੀਂ ਹੁੰਦੇ, ਕਿਸੇ ਰੁਤਬੇ ਕਰਕੇ ਖਾਸ ਨਹੀਂ ਹੁੰਦੇ, ਬਲਕਿ ਇਸ ਸ਼੍ਰੇਣੀ ਵਿੱਚ ਸ਼ਾਮਲ ਹਰੇਕ ਸ਼ਬਦ ਖਾਸ ਨਾਮ ਮੰਨਿਆ ਜਾਂਦਾ ਹੈ। ਇਸ ਸ਼੍ਰੇਣੀ ਵਿਚਲੇ ਨਾਵਾਂ ਨੂੰ ਬਹੁਵਚਨ ਨਹੀਂ ਬਣਦਾ, ਇਹਨਾਂ ਨਾਵਾਂ ਦਾ ਬਹੁਵਚਨ ਨਹੀਂ ਬਣਦਾ, ਠੀਕ ਹੈ ਜੀ। ਇੱਕ ਮੇਨ ਚੀਜ਼ ਇਹ ਦੇਖਣ ਵਾਲੀ ਹੈ, ਇਹਨਾਂ ਨਾਵਾਂ ਦਾ ਬਹੁਵਚਨ ਨਹੀਂ ਬਣਦਾ। ਇਹ ਕਿਸੇ ਰੁਤਬੇ ਕਰਕੇ ਖਾਸ ਨਹੀਂ ਹੁੰਦੇ, ਬਲਕਿ ਇੱਕ ਸ਼੍ਰੇਣੀ ਵਿੱਚ ਸ਼ਾਮਲ ਹੋਣ ਕਰਕੇ ਇਹਨਾਂ ਨੂੰ ਖਾਸ ਨਾਮ ਮੰਨਿਆ ਜਾਂਦਾ ਵੀ ਇਸ ਸ਼੍ਰੇਣੀ ਦੇ ਵਿੱਚ ਇਹ ਸ਼ਾਮਲ ਹੋ ਜਾਂਦੇ ਨੇ। ਅਗਲਾ ਹੈ ਜਾਤੀਵਾਚਕ ਨਾਮ ਜਾਂ ਆਮ ਨਾਮ। ਜਿਹੜੇ ਸ਼ਬਦ ਜੀਵਾਂ, ਗਿਣਨਯੋਗ ਵਸਤੂਆਂ ਦੀ ਸਾਰੀ ਸ਼੍ਰੇਣੀ ਜਾਂ ਜਾਤੀ ਜਾਂ ਉਸ ਸ਼੍ਰੇਣੀ ਦੇ ਹਰੇਕ ਜੀਵ ਜਾਂ ਵਸਤੂ ਦਾ ਗਿਆਨ ਹੋਵੇ, ਉਸ ਨੂੰ ਜਾਤੀਵਾਚਕ ਨਾਮ ਕਿਹਾ ਜਾਂਦਾ, ਵੀ ਇਹ ਬਹੁਵਚਨ 'ਚ ਆ ਜਾਂਦੇ ਨੇ, ਠੀਕ ਹੈ। ਬਹੁਵਚਨ ਜਿਵੇਂ ਮਨੁੱਖ, ਭੈਣ, ਮੁੰਡਾ, ਮਾਂ, ਬਾਪ, ਗਾਂ, ਪਸ਼ੂ, ਸ਼ਹਿਰ, ਦਰਿਆ, ਪੁਸਤਕ, ਫੁੱਲ। ਹੁਣ ਇਹ ਬਹੁਵਚਨ ਹੋ ਜਾਂਦੇ ਨੇ। ਇਹ ਜਿਵੇਂ ਆਪਣਾ ਉੱਪਰਲਾ ਨਿੱਜਵਾਚਕ ਪੜ੍ਹਿਆ, ਇਹ ਸਿਰਫ ਇੱਕ ਵਚਨ ਹੀ ਰਹਿੰਦੇ ਨੇ, ਬਹੁਵਚਨ ਨਹੀਂ ਹੁੰਦੇ, ਠੀਕ ਹੈ। ਜਾਤੀਵਾਚਕ ਦੇ ਵਿੱਚ ਇਹ ਬਹੁਵਚਨ ਦੇ ਵਿੱਚ ਆ ਜਾਂਦੇ ਨੇ, ਜਿਵੇਂ ਮਾਂ ਬਾਪ ਤਾਂ ਹਰ ਇੱਕ ਦੇ ਮਾਂ ਬਾਪ ਨੇ, ਗਾਂ ਇੱਕ ਪਸ਼ੂ ਹੋ ਗਿਆ, ਸ਼ਹਿਰ ਦੋ ਤਿੰਨ ਸ਼ਹਿਰਾਂ ਦੀ ਵੀ ਆਪਾਂ ਗੱਲ ਕਰ ਸਕਦੇ ਹਾਂ। ਇਹ ਸ਼੍ਰੇਣੀ ਦੇ ਸ਼ਬਦਾਂ ਨੂੰ ਦਾ ਬਹੁਵਚਨ ਵੀ ਬਣਦਾ ਹੈ। ਇਹ ਹੋ ਗਿਆ ਨਾ ਕਲੀਅਰ ਆਪਾਂ ਨੂੰ? ਜਿਵੇਂ ਇਹਨਾਂ ਨੇ ਹੁਣ ਅੱਗੇ ਬਿਲਕੁਲ ਕਲੀਅਰ ਕਰਤਾ ਕਿ ਜਿਹੜਾ ਜਾਤੀਵਾਚਕ ਨਾਮ ਹੈ, ਸ਼ਬਦ ਹੈ, ਪੂਰੀ ਸ਼੍ਰੇਣੀ ਲਈ ਆਉਂਦਾ ਹੈ, ਉਸ ਸ਼੍ਰੇਣੀ ਦੇ ਹਰ ਵਿਅਕਤੀ, ਜੀਵ, ਥਾਂ ਜਾਂ ਵਸਤੂ ਲਈ ਵੀ ਹੈ, ਠੀਕ ਹੈ। ਉਸ ਸ਼੍ਰੇਣੀ ਦੇ ਹਰ ਵਿਅਕਤੀ, ਜੀਵ, ਸਥਾਨ ਜਾਂ ਵਸਤੂ ਲਈ ਵੀ ਹੈ। ਅੱਗੇ ਹੈ ਸਮੂਹਵਾਚਕ ਨਾਮ ਜਾਂ ਇਕੱਠਵਾਚਕ ਨਾਮ। ਜਿਹੜੇ ਸ਼ਬਦ ਵਿਅਕਤੀਆਂ, ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤਾਂ ਦੇ ਇਕੱਠ ਜਾਂ ਸਮੂਹ ਲਈ ਵਰਤਿਆ ਜਾਵੇ, ਉਸ ਨੂੰ ਸਮੂਹਵਾਚਕ ਨਾਮ ਕਿਹਾ ਜਾਂਦਾ ਹੈ। ਪੂਰੇ ਇਕੱਠ ਲਈ ਵਰਤਿਆ ਜਾਂਦਾ, ਜਿਵੇਂ ਫੌਜ ਹੋ ਗਿਆ। ਇਹਦੇ ਵਿੱਚ ਉਦਾਹਰਨ ਤੋਂ ਆਪਾਂ ਵਧੀਆ ਤਰੀਕੇ ਨਾਲ ਸਮਝ ਲਾਂਗੇ। ਫੌਜ, ਸ਼੍ਰੇਣੀ, ਟੀਮ, ਟੋਲੀ, ਜਥਾ, ਜੰਝ, ਵੱਗ, ਹੜ੍ਹ, ਡਾਰ, ਕਤਾਰ ਆਦਿ। ਅੱਗੇ ਆ ਜਾਂਦਾ ਪਦਾਰਥਵਾਚਕ ਨਾਂਵ ਜਾਂ ਵਸਤੂਵਾਚਕ ਨਾਂਵ। ਜਿਹੜੇ ਸ਼ਬਦ ਤੋਂ ਕਿਸੇ ਤੋਲੇ, ਮਿਣੇ ਜਾਂ ਹਾੜੇ ਜਾ ਸਕਣ ਵਾਲੇ ਪਦਾਰਥ ਦਾ ਗਿਆਨ ਹੋਵੇ। ਹੁਣ ਇਹ ਹਾੜੇ ਨਹੀਂ ਮੈਨੂੰ ਪਤਾ, ਜੇ ਕਿਸੇ ਨੂੰ ਪਤਾ ਹੈ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਹਾੜੇ ਸ਼ਬਦ ਦਾ ਕੀ ਮਤਲਬ ਹੁੰਦਾ। ਦਾ ਗਿਆਨ ਹੋਵੇ, ਉਸ ਨੂੰ ਪਦਾਰਥਵਾਚਕ ਨਾਂਵ ਕਿਹਾ ਜਾਂਦਾ ਹੈ। ਜਿਵੇਂ ਰੇਤ, ਪੱਥਰ, ਗੁੜ, ਸ਼ੱਕਰ, ਦੁੱਧ, ਪਾਣੀ, ਤੇਲ, ਸੋਨਾ, ਲੋਹਾ, ਕਣਕ। ਜਿਹੜੀਆਂ ਵੀ ਚੀਜ਼ਾਂ ਗਿਣੀਆਂ ਜਾਂਦੀਆਂ ਨੇ, ਮਿਣੀਆਂ ਜਾਂਦੀਆਂ ਨੇ, ਤੋਲੀਆਂ ਜਾਂਦੀਆਂ ਨੇ। ਅਤੇ ਹਾੜਾ ਸ਼ਬਦ ਮੈਨੂੰ ਨਹੀਂ ਪਤਾ, ਠੀਕ ਹੈ। ਜਿਹੜੀਆਂ ਗਿਣੀਆਂ ਜਾਂਦੀਆਂ ਨੇ, ਮਿਣੀਆਂ ਜਾਂਦੀਆਂ ਨੇ, ਤੋਲੀਆਂ ਜਾਂਦੀਆਂ ਨੇ, ਉਹਨਾਂ ਨੂੰ ਅਸੀਂ ਜਿਹੜਾ ਵਸਤੂਵਾਚਕ ਨਾਂਵ ਕਹਿੰਦੇ ਹਾਂ ਜਾਂ ਪਦਾਰਥਵਾਚਕ ਨਾਂਵ ਕਹਿੰਦੇ ਹਾਂ। ਭਾਵਵਾਚਕ ਨਾਂਵ। ਜਿਹੜੇ ਸ਼ਬਦ ਤੋਂ ਕਿਸੇ ਗੁਣ, ਹਾਲਤ, ਭਾਵ ਆਦਿ ਦਾ ਗਿਆਨ ਹੋਵੇ, ਉਸ ਨੂੰ ਭਾਵਵਾਚਕ ਨਾਂਵ ਕਿਹਾ ਜਾਂਦਾ ਹੈ। ਹੁਣ ਇਹਦੇ ਵਿੱਚ ਉਦਾਹਰਨ ਹੈ ਜਿਹੜੀ, ਜਿਵੇਂ ਹੋ ਗਿਆ ਸੁੰਦਰਤਾ, ਸਿਹਤ ਹੋ ਗਈ, ਗੁਲਾਮੀ, ਗਰੀਬੀ, ਬਿਮਾਰੀ, ਖੁਸ਼ੀ, ਸੁੱਖ, ਦੁੱਖ, ਬਚਪਨ, ਬੁਢੇਪਾ, ਪਿਆਰ, ਦੇਸ਼ ਭਗਤੀ, ਵਫਾਦਾਰੀ ਆਦਿ। ਵੀ ਜਿਹੜੇ ਸ਼ਬਦ ਕਿਸੇ ਦੀ ਭਾਵਨਾਤਮਕ ਲਈ ਵਰਤੇ ਜਾਂਦੇ ਹਨ, ਭਾਵਨਾ ਲਈ, ਫੀਲਿੰਗ ਲਈ, ਉਹਨਾਂ ਨੂੰ ਅਸੀਂ ਭਾਵਵਾਚਕ ਨਾਂਵ ਕਹਿੰਦੇ ਹਾਂ। ਹੁਣ ਇਹ 'ਚ ਨੋਟ ਆ ਗਿਆ, ਪ੍ਰਕਿਰਤੀ ਵਿਚਲੀਆਂ ਵਸਤੂਆਂ ਨੂੰ ਜਦੋਂ ਮਨੁੱਖ ਦੁਆਰਾ ਕਿਸੇ ਨਵੇਂ ਰੂਪ ਵਿੱਚ, ਜਿਵੇਂ ਮੇਜ਼, ਕੁਰਸੀ, ਪੈੱਨ ਆਦਿ ਵਿੱਚ ਘੜ ਦਿੱਤਾ ਜਾਂਦਾ, ਤਾਂ ਉਹ ਚੀਜ਼ਾਂ ਆਮ ਨਾਂਵ ਜਾਂ ਜਾਤੀਵਾਚਕ ਨਾਂਵ ਵਿੱਚ ਆ ਜਾਂਦੀਆਂ ਹਨ। ਇਹ ਇਹਨਾਂ ਨੇ ਸਪੈਸ਼ਲ ਨੋਟ ਦਿੱਤਾ। ਅੱਗੇ ਜਿਵੇਂ ਦੇ ਕੁਐਸਚਨ ਬਣਦੇ ਆ ਆਪਾਂ, ਨਾਂਵ ਦੀਆਂ ਕਿੰਨੀਆਂ ਕਿਸਮਾਂ ਹਨ? ਪੰਜ। ਨਿੱਜਵਾਚਕ ਨਾਂਵ ਤੇ ਪਦਾਰਥਵਾਚਕ ਨਾਂਵ ਕਿਸ ਨੂੰ ਕਹਿੰਦੇ ਹਨ? ਨਿੱਜਵਾਚਕ ਨਾਂਵ ਹੈ ਜਿਵੇਂ ਸਪੈਸ਼ਲ ਚੀਜ਼ਾਂ ਦੇ ਨਾਮ ਹੁੰਦੇ ਨੇ, ਇੱਕ ਵਚਨ ਹੁੰਦਾ ਉਹ, ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਭਾਰਤ ਹੋ ਗਿਆ, ਹੈ ਨਾ। ਪਦਾਰਥਵਾਚਕ ਵਸਤੂਆਂ ਦੇ ਨਾਮ ਜਿਹੜੀਆਂ ਮਿਣੀਆਂ ਗਿਣੀਆਂ ਜਾਂਦੀਆਂ ਹਨ ਜਾਂ ਤੋਲੀਆਂ ਜਾਂਦੀਆਂ ਹਨ। ਸਮੂਹਵਾਚਕ ਅਤੇ ਜਾਤੀਵਾਚਕ ਦੇ ਵਿੱਚ ਕੀ ਅੰਤਰ ਹੈ? ਸਮੂਹਵਾਚਕ ਇਕੱਠ ਦੀ ਗੱਲ ਹੁੰਦੀ ਹੈ, ਜਾਤੀਵਾਚਕ 'ਚ ਇੱਕ ਸ਼੍ਰੇਣੀ ਦੀ ਗੱਲ ਹੁੰਦੀ ਹੈ, ਪੂਰੀ ਸ਼੍ਰੇਣੀ ਦੀ ਗੱਲ ਹੁੰਦੀ ਹੈ। ਜਾਤੀਵਾਚਕ ਦੇ ਵਿੱਚ ਅਸੀਂ ਮੁੰਡਾ, ਕੁੜੀ, ਉਸ ਤਰ੍ਹਾਂ ਦੀ ਗੱਲ ਕਰਦੇ ਹਾਂ। ਸਮੂਹਵਾਚਕ ਵਿੱਚ ਫੌਜ, ਜਮਾਤ, ਟੀਮ, ਟੋਲੀ, ਜਥਾ, ਜੰਗ, ਇਸ ਤਰ੍ਹਾਂ ਦੀ ਗੱਲ ਹੁੰਦੀ ਹੈ। ਅੱਗੇ ਪਦਾਰਥਵਾਚਕ ਨਾਂਵ ਅਤੇ ਭਾਵਵਾਚਕ ਨਾਂਵ। ਪਦਾਰਥਵਾਚਕ ਹੋ ਗਿਆ ਉਹੀ ਚੀਜ਼ਾਂ ਵਸਤੂਆਂ ਬਾਰੇ, ਠੀਕ ਹੈ ਜੀ, ਜਿਹੜੀਆਂ ਮਿਣੀਆਂ ਜਾਂਦੀਆਂ ਨੇ, ਤੋਲੀਆਂ ਜਾਂਦੀਆਂ ਨੇ, ਉਹਨਾਂ ਪਦਾਰਥਾਂ ਦਾ ਨਾਮ, ਜਿਵੇਂ ਤੇਲ, ਪੱਥਰ, ਗੁੜ, ਦੁੱਧ, ਸ਼ੱਕਰ। ਠੀਕ ਹੈ ਜੀ। ਭਾਵਵਾਚਕ ਫੀਲਿੰਗ ਹੋ ਗਈ ਸਾਡੀ, ਜਿਹਨੂੰ ਅਸੀਂ ਮਹਿਸੂਸ ਕਰਦੇ ਹਾਂ, ਸਰਦੀ, ਗਰਮੀ, ਗਰੀਬੀ, ਬਚਪਨ, ਗੁਲਾਮੀ। ਅੱਗੇ ਹੁਣ ਨਾਂਵ ਨੇ ਅਨਾਜ, ਸਬਜ਼ੀਆਂ, ਠੀਕ ਹੈ, ਇਸ ਤਰ੍ਹਾਂ ਦੀਆਂ ਉਦਾਹਰਨਾਂ ਦਿੱਤੀਆਂ ਗਈਆਂ ਨੇ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਪਲੀਜ਼ ਲਾਈਕ ਜ਼ਰੂਰ ਕਰਿਓ ਅਤੇ ਕੋਈ ਵੀ ਸੁਝਾਅ ਹੁੰਦਾ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।